ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਹ ਸਾਖੀ ਇੱਕ ਸਤਸੰਗੀ ਪਰਿਵਾਰ ਬਾਰੇ ਹੈ। ਉਹਨਾਂ ਨੂੰ ਆਪਣੇ ਸਤਿਗੁਰੂ ਤੇ ਪੂਰਾ ਭਰੋਸਾ ਸੀ ਕਿ ਬਾਬਾ ਜੀ ਜੋ ਕਰਦੇ ਹਨ, ਚੰਗਾ ਹੀ ਕਰਦੇ ਹਨ। ਉਹਨਾਂ ਦਾ ਇੱਕ ਪੁੱਤਰ ਸੀ, ਉਸ ਦਾ ਨਾਮ ਰਾਜੂ ਸੀ। ਰਾਜੂ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਉਸ ਦੇ ਮਾਤਾ-ਪਿਤਾ ਆਪਣੇ ਪੁੱਤਰ ਨੂੰ ਪੜ੍ਹਾਉਣਾ ਚਾਹੁੰਦੇ ਸਨ, ਪਰ ਉਹਨਾਂ ਦੇ ਕੋਲ ਇੰਨੇ ਪੈਸੇ ਨਹੀਂ ਸਨ ਕਿ ਉਹ ਆਪਣੇ ਪੁੱਤਰ ਨੂੰ ਵੱਧ ਪੜ੍ਹਾਈ ਕਰਵਾ ਸਕਣ। ਗਰੀਬ ਮਾਤਾ-ਪਿਤਾ ਨੇ ਆਪਣਾ ਘਰ ਗਿਰਵੀ ਰੱਖ ਦਿੱਤਾ ਅਤੇ ਆਪਣੇ ਪੁੱਤਰ ਨੂੰ ਬੀ ਟੈਕ ਦੀ ਪੜ੍ਹਾਈ ਕਰਵਾਈ। ਉਹ ਆਪਣੇ ਮਾਤਾ-ਪਿਤਾ ਨੂੰ ਕਹਿੰਦਾ ਸੀ ਕਿ ਮੈਂ ਪੜ੍ਹਾਈ ਖਤਮ ਕਰਨ ਮਗਰੋਂ ਨੌਕਰੀ ਕਰਾਂਗਾ, ਆਪਣੇ ਸਾਰੇ ਦੁੱਖ ਭੁੱਲ ਜਾਣਗੇ। ਪਰ ਬੀ ਟੈਕ ਕਰਨ ਦੇ ਮਗਰੋਂ ਵੀ ਉਸ ਨੂੰ ਨੌਕਰੀ ਨਹੀਂ ਮਿਲੀ। ਉਹ ਅਖਬਾਰਾਂ ਵਿੱਚ ਵੀ ਰੋਜ਼ ਚੈੱਕ ਕਰਦਾ ਰਹਿੰਦਾ ਸੀ ਤੇ ਇੰਟਰਵਿਊ ਦੇ ਲਈ ਫਾਰਮ ਵੀ ਭਰਦਾ ਰਹਿੰਦਾ ਸੀ, ਪਰ ਜਦੋਂ ਇੰਟਰਵਿਊ ਹੁੰਦਾ ਸੀ ਤਾਂ ਉਹ ਆਪਣੀ ਜਾਣ ਪਛਾਣ ਵਾਲੇ ਵਿਅਕਤੀਆਂ ਨੂੰ ਨੌਕਰੀ ਦੇ ਦਿੰਦੇ ਸਨ। ਇੱਕ ਵਾਰ ਜਦੋਂ ਰਾਜੂ ਇੰਟਰਵਿਊ ਦੇਣ ਲਈ ਗਿਆ ਤਾਂ ਉਸ ਦੀ ਮਾਂ ਬਾਬਾ ਜੀ ਦੇ ਅੱਗੇ ਹੱਥ ਜੋੜ ਕੇ ਬੈਠ ਗਈ ਕਿ ਬਾਬਾ ਜੀ, ਤੁਸੀਂ ਸਾਡੇ ਇਮਤਿਹਾਨ ਕਿਉਂ ਲੈ ਰਹੇ ਹੋ? ਜੇਕਰ ਰਾਜੂ ਨੂੰ ਨੌਕਰੀ ਨਹੀਂ ਮਿਲੀ ਤਾਂ ਸਾਡੇ ਸਿਰ ਤੇ ਛੱਤ ਵੀ ਨਹੀਂ ਰਹੇਗੀ। ਰਾਜੂ ਵੀ ਇੰਟਰਵਿਊ ਦੇ ਕੇ ਵਾਪਸ ਆ ਗਿਆ, ਪਰ ਉਸ ਦੀ ਸਿਲੈਕਸ਼ਨ ਨਹੀਂ ਹੋਈ, ਹੁਣ ਵੀ ਰਹਿ ਗਿਆ। ਉਹ ਬਹੁਤ ਪਰੇਸ਼ਾਨ ਹੋ ਗਿਆ। ਉਹ ਸੋਚਣ ਲੱਗਾ ਕਿ ਮੇਰੇ ਮਾਤਾ-ਪਿਤਾ ਮੇਰੇ ਤੋਂ ਨੌਕਰੀ ਦੀ ਉਮੀਦ ਲਗਾ ਕੇ ਬੈਠੇ ਹਨ, ਪਰ ਮੈਨੂੰ ਕਿਤੇ ਵੀ ਨੌਕਰੀ ਨਹੀਂ ਮਿਲ ਰਹੀ। ਉਹ ਘਰ ਪਹੁੰਚ ਕੇ ਆਪਣੇ ਪਿਤਾ ਨੂੰ ਕਹਿਣ ਲੱਗਾ ਕਿ ਹੁਣ ਮੈਂ ਤੁਹਾਡੇ ਵਾਂਗ ਰਿਕਸ਼ਾ ਚਲਾਵਾਂਗਾ, ਕਿਉਂਕਿ ਮੈਨੂੰ ਨੌਕਰੀ ਨਹੀਂ ਮਿਲ ਰਹੀ। ਮੈਂ ਦਿਨ ਰਾਤ ਮਿਹਨਤ ਕਰਾਂਗਾ ਤੇ ਤੁਹਾਡੀ ਮਦਦ ਕਰਾਂਗਾ। ਮੈਨੂੰ ਇੰਨਾ ਪੜ੍ਹਨ ਦੇ ਬਾਵਜੂਦ ਵੀ ਨੌਕਰੀ ਨਹੀਂ ਮਿਲ ਰਹੀ। ਉਸਦੀ ਮਾਂ ਨੇ ਕਿਹਾ ਕਿ ਜਿਵੇਂ ਤੇਰੀ ਮਰਜ਼ੀ। ਅਗਲੇ ਦਿਨ ਉਸਦੇ ਪਿਤਾ ਨੇ ਉਸ ਨੂੰ ਕਿਰਾਏ ਤੇ ਇੱਕ ਰਿਕਸ਼ਾ ਲਿਆ ਕੇ ਦੇ ਦਿੱਤੀ। ਬੋਲੇ, ਲਓ ਪੁੱਤਰ ਜੀ, ਤੇਰੀ ਕਿਸਮਤ ਵਿੱਚ ਇਹੀ ਕੰਮ ਹੈ। ਉਹ ਆਪਣੇ ਘਰ ਨੂੰ ਛੁਡਾਉਣ ਵਾਸਤੇ ਦਿਨ ਰਾਤ ਰਿਕਸ਼ਾ ਚਲਾਉਣ ਲੱਗਾ, ਕਿਉਂਕਿ ਸੇਠ ਉਹਨਾਂ ਦੇ ਪੈਸਿਆਂ ਤੇ ਬਹੁਤ ਜ਼ਿਆਦਾ ਵਿਆਜ ਲਗਾਉਂਦਾ ਸੀ। ਜੇਕਰ ਵਕਤ ਤੇ ਸੇਠ ਨੂੰ ਪੈਸੇ ਨਾ ਦਿੱਤੇ ਤਾਂ ਇਹ ਮਕਾਨ ਸੇਠ ਨੂੰ ਹੀ ਦੇਣਾ ਪਵੇਗਾ।
ਇੱਕ ਦਿਨ ਗਰਮੀਆਂ ਦੇ ਦਿਨ ਸਨ। ਰਾਜੂ ਆਪਣਾ ਰਿਕਸ਼ਾ ਲੈ ਕੇ ਸੜਕ ਤੇ ਖੜ੍ਹਿਆ ਹੋਇਆ ਸੀ ਤੇ ਦੂਜੇ ਪਾਸੇ ਸੇਠ ਦੀ ਵੱਡੀ ਗੱਡੀ ਆ ਰਹੀ ਸੀ। ਰਾਜੂ ਨੂੰ ਪਤਾ ਨਹੀਂ ਕੀ ਹੋ ਗਿਆ, ਉਹ ਇੱਕਦਮ ਨਾਲ ਸੜਕ ਦੇ ਵਿਚਕਾਰ ਚਲਾ ਗਿਆ ਤੇ ਉਹ ਸੇਠ ਦੀ ਗੱਡੀ ਵਿੱਚ ਜਾ ਵੱਜਾ। ਰਾਜੂ ਸੜਕ ਦੇ ਕਿਨਾਰੇ ਤੇ ਜਾ ਕੇ ਡਿੱਗ ਗਿਆ ਤੇ ਬੇਹੋਸ਼ ਹੋ ਗਿਆ। ਸੇਠ ਨੇ ਰਾਜੂ ਨੂੰ ਆਪਣੀ ਗੱਡੀ ਵਿੱਚ ਬਿਠਾਇਆ, ਉਸ ਨੂੰ ਹਸਪਤਾਲ ਲੈ ਗਿਆ। ਉਸ ਨੇ ਉਸ ਦਾ ਇਲਾਜ ਸ਼ੁਰੂ ਕਰਵਾ ਦਿੱਤਾ। ਉੱਥੇ ਹੋਰ ਰਿਕਸ਼ਾ ਵਾਲੇ ਜੋ ਖੜ੍ਹੇ ਸਨ, ਉਹਨਾਂ ਨੇ ਰਾਜੂ ਦੇ ਪਿਤਾ ਨੂੰ ਦੱਸ ਦਿੱਤਾ ਕਿ ਤੁਹਾਡਾ ਪੁੱਤਰ ਦਾ ਐਕਸੀਡੈਂਟ ਹੋ ਗਿਆ ਹੈ, ਉਸ ਦਾ ਰਿਕਸ਼ਾ ਵੀ ਉੱਥੇ ਹੀ ਖੜ੍ਹਾ ਹੈ। ਉਸ ਦਾ ਪਿਤਾ ਹਸਪਤਾਲ ਪਹੁੰਚ ਗਿਆ। ਉਸ ਦਾ ਬੇਟਾ ਬੇਹੋਸ਼ ਪਿਆ ਸੀ। ਡਾਕਟਰ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਇਸ ਦਾ ਇਲਾਜ ਸ਼ੁਰੂ ਹੋ ਗਿਆ ਹੈ। ਉਸ ਨੇ ਪੁੱਛਿਆ ਕਿ ਇਲਾਜ ਦੇ ਲਈ ਕਿੰਨੇ ਪੈਸੇ ਲੱਗਣਗੇ, ਤਾਂ ਹਸਪਤਾਲ ਵਾਲਿਆਂ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਬੇਟੇ ਦਾ ਇਲਾਜ ਉਹ ਸੇਠ ਹੀ ਕਰਵਾ ਰਹੇ ਹਨ। ਦੋ ਦਿਨ ਮਗਰੋਂ ਰਾਜੂ ਨੂੰ ਹੋਸ਼ ਆ ਗਿਆ। ਇੱਕ ਪੁਲਿਸ ਵਾਲਾ ਰਾਜੂ ਦਾ ਬਿਆਨ ਲੈਣ ਲਈ ਉਸ ਦੇ ਕਮਰੇ ਵਿੱਚ ਚਲਾ ਗਿਆ। ਸੇਠ ਰਾਜੂ ਦਾ ਪਤਾ ਲੈਣ ਲਈ ਹਸਪਤਾਲ ਆਇਆ ਸੀ। ਪੁਲਿਸ ਵਾਲੇ ਨੂੰ ਦੇਖ ਕੇ ਸੇਠ ਬਾਹਰ ਖੜ੍ਹਾ ਹੋ ਗਿਆ। ਰਾਜੂ ਨੇ ਪੁਲਿਸ ਵਾਲੇ ਨੂੰ ਦੱਸਿਆ ਕਿ ਗੱਡੀ ਵਾਲੇ ਦੀ ਕੋਈ ਗਲਤੀ ਨਹੀਂ ਹੈ, ਮੇਰਾ ਹੀ ਪੰਜ ਰੁਪਏ ਦਾ ਸਿੱਕਾ ਮੇਰੇ ਹੱਥ ਤੋਂ ਛੁੱਟ ਕੇ ਸੜਕ ਤੇ ਡਿੱਗ ਗਿਆ ਸੀ, ਜਿਸ ਨੂੰ ਮੈਂ ਮੈਂ ਲੈਣ ਲਈ ਗਿਆ ਸੀ। ਪੁਲਿਸ ਵਾਲਾ ਬਿਆਨ ਲੈ ਕੇ ਚਲਾ ਗਿਆ। ਸੇਠ ਇਹ ਸਭ ਕੁਝ ਸੁਣ ਰਿਹਾ ਸੀ। ਉਸ ਤੋਂ ਬਾਅਦ ਉਹ ਰਾਜੂ ਦੇ ਕੋਲ ਗਿਆ। ਉਸਨੇ ਕਿਹਾ, ਬੇਟਾ, ਤੈਨੂੰ ਇਹ ਸੱਟ ਮੇਰੀ ਗੱਡੀ ਦੇ ਨਾਲ ਲੱਗੀ ਹੈ, ਮੈਂ ਹੀ ਤੈਨੂੰ ਇੱਥੇ ਲੈ ਕੇ ਆਇਆ ਸੀ। ਰਾਜੂ ਦੇ ਪਿਤਾ ਨੇ ਵੀ ਸੇਠ ਦੇ ਅੱਗੇ ਹੱਥ ਜੋੜ ਕੇ ਧੰਨਵਾਦ ਕੀਤਾ, ਬਾਬਾ ਜੀ ਦਾ ਵੀ ਸ਼ੁਕਰ ਕੀਤਾ, ਤੁਹਾਡੀ ਮਿਹਰ ਕਰਕੇ ਹੀ ਅੱਜ ਮੇਰਾ ਪੁੱਤਰ ਠੀਕ ਹੈ। ਉਹਨਾਂ ਦੇ ਦਰਵਾਜ਼ੇ ਅੱਗੇ ਆ ਰੁਕੀ। ਸਾਰੇ ਗੁਆਂਢੀ ਦੇਖ ਕੇ ਹੈਰਾਨ ਹੋ ਗਏ ਕਿ ਕਿੰਨੀ ਵੱਡੀ ਗੱਡੀ ਉਹਨਾਂ ਦੇ ਘਰ ਦੇ ਕੋਲ ਆ ਕੇ ਰੁਕੀ ਹੈ। ਗੱਡੀ ਵਿੱਚੋਂ ਉਤਰ ਕੇ ਸੇਠ ਜੀ ਅੰਦਰ ਗਏ ਤੇ ਕਹਿਣ ਲੱਗੇ ਕਿ ਰਾਜੂ ਬੇਟਾ, ਹੁਣ ਤੁਸੀਂ ਕਿਵੇਂ ਹੋ? ਰਾਜੂ ਹੱਥ ਜੋੜ ਕੇ ਕਹਿਣ ਲੱਗਾ ਕਿ ਤੁਹਾਡੀ ਦਇਆ ਤੇ ਬਾਬਾ ਜੀ ਦੀ ਕਿਰਪਾ ਨਾਲ ਹੁਣ ਮੈਂ ਠੀਕ ਹਾਂ। ਸੇਠ ਜੀ ਕਹਿਣ ਲੱਗੇ ਕਿ ਰਾਜੂ, ਮੇਰੀ ਕੋਈ ਔਲਾਦ ਨਹੀਂ ਹੈ ਤੇ ਮੇਰਾ ਬਹੁਤ ਵੱਡਾ ਬਿਜ਼ਨਸ ਹੈ, ਇਸ ਕਰਕੇ ਮੈਂ ਤੈਨੂੰ ਆਪਣਾ ਬਿਜ਼ਨਸ ਦਾ ਪਾਰਟਨਰ ਬਣਾਉਣਾ ਚਾਹੁੰਦਾ ਹਾਂ। ਜੇਕਰ ਤੈਨੂੰ ਇਹ ਸਭ ਕੁਝ ਠੀਕ ਲੱਗ ਰਿਹਾ ਹੈ ਤਾਂ ਤੂੰ ਠੀਕ ਹੋ ਕੇ ਮੇਰੇ ਨਾਲ ਕੰਮ ਕਰ ਸਕਦਾ ਹੈ। ਤੈਨੂੰ ਹੁਣ ਰਿਕਸ਼ਾ ਚਲਾਉਣ ਦੀ ਕੋਈ ਲੋੜ ਨਹੀਂ। ਰਾਜੂ ਦੇ ਮਾਤਾ-ਪਿਤਾ ਵੀ ਹੱਥ ਜੋੜ ਕੇ ਸੇਠ ਜੀ ਦਾ ਧੰਨਵਾਦ ਕਰਨ ਲੱਗ ਗਏ ਕਿ ਸਾਡੇ ਬਾਬਾ ਜੀ ਨੇ ਸਾਡੀ ਸੁਣ ਲਈ, ਇਸ ਨੂੰ ਕੰਮ ਮਿਲ ਗਿਆ। ਨੇ ਕੁਝ ਪੈਸੇ ਉਹਨਾਂ ਨੂੰ ਦਿੱਤੇ ਕਿ ਹੁਣ ਤੁਸੀਂ ਆਪਣਾ ਘਰ ਛੁਡਵਾ ਲਵੋ ਤੇ ਚਿੰਤਾ ਨਾ ਕਰੋ। ਦੋਨੋਂ ਪਤੀ ਪਤਨੀ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰ ਕਰਨ ਲੱਗੇ।
ਸਭ ਕੁਝ ਕਰਵਾਉਣ ਵਾਲੇ ਤੁਸੀਂ ਹੀ ਹੋ। ਬਾਬਾ ਜੀ, ਸਭ ਕੁਝ ਕਰਵਾਉਣ ਵਾਲੇ ਤੁਸੀਂ ਹੀ ਹੋ। Radha Swami.